ਅੰਮ੍ਰਿਤਸਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿਸ ਨੂੰ ਸੁਣਨ ਤੋਂ ਬਾਅਦ ਹਰ ਕਿਸੇ ਦੇ ਮਨ 'ਚ ਇਹੀ ਸਵਾਲ ਉੱਠ ਰਹੇ ਨੇ ਕਿ ਪੁਲਿਸ ਦੀ ਨਿਗਰਾਨੀ 'ਚ ਹੋ ਕਿਵੇਂ ਗਿਆ। ਦੱਸ ਦਈਏ ਕਿ ਜੀਆਰਪੀ ਦੇ ਮੁਲਾਜ਼ਮ ਸ਼ਮਸ਼ੇਰ ਸਿੰਘ ਦੀ ਮੌਤ ਸ਼ੱਕੀ ਹਾਲਾਤਾਂ ਵਿੱਚ ਉਹਨਾਂ ਦੀ ਕੋਠੀ ਦੇ ਵਿੱਚ ਹੋਈ, ਜਿਸ ਤੋਂ ਬਾਅਦ ਕੋਠੀ ਦੇ ਡਾਕੂਮੈਂਟ ਪੁਲਿਸ ਨੂੰ ਸੌਂਪ ਦਿੱਤੇ ਗਏ। ਲੇਕਿਨ ਹੁਣ ਉਹ ਸੌਂਪੇ ਹੋਏ ਡਾਕੂਮੈਂਟ ਪੁਲਿਸ ਦੇ ਕੋਲ ਨਹੀਂ, ਬਲਕਿ ਕੋਠੀ ਦੇ ਵਿੱਚੋਂ ਹੀ ਨਿਕਲੇ ਨੇ। ਇਸ ਮਾਮਲੇ ਨੂੰ ਲੈ ਕੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਦੇ ਵੱਲੋਂ ਮ੍ਰਿਤਕ ਦੇ ਸਹੁਰੇ ਪਰਿਵਾਰ ਵਾਲਿਆਂ ਤੇ ਸ਼ੱਕ ਕੀਤਾ ਜਾ ਰਿਹਾ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਦੋਹਾਂ ਪਰਿਵਾਰਾਂ ਦੇ ਵਿੱਚ ਆਪਸ ਵਿੱਚ ਕੁਝ ਆਪਸੀ ਵਿਵਾਦ ਚੱਲ ਰਹੇ ਸਨ, ਜਿਸ ਦੇ ਕਰਕੇ ਹੁਣ ਸ਼ੱਕ ਦੀ ਸੂਈ ਸਹੁਰੇ ਪਰਿਵਾਰ ਵਾਲਿਆਂ ਤੇ ਟਿਕੀ ਹੋਈ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਵੀ ਦੋਸ਼ੀ ਸਾਹਮਣੇ ਆਇਆ, ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਸੁਣਦੇ ਹਾਂ ਇਸ ਦੇ ਵਿੱਚ ਪਰਿਵਾਰਕ ਮੈਂਬਰ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕਿਹਾ ਗਿਆ ਹੈ।
ਹਾਂਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਮਨਿੰਦਰ ਕੌਰ ਆ ਭਾਜੀ।
ਕੀ ਗੱਲ ਹੋਈ ਜਿਹੜੀ ਤੁਹਾਡੀ ਚੋਰੀ ਹੋਈ, ਕੀ ਗੱਲ?
ਭਾਜੀ, ਮੈਨੂੰ ਨਾ ਕਲੋਨੀ 'ਚ ਫੋਨ ਆਇਆ ਜੇ ਹੁਣੇ ਹੀ, ਅੱਜ ਅੱਠ ਤਰੀਕ ਹੈਗੀ ਜੇ ਤੇ ਮੈਂ ਬੈਠੀ ਹਾਂ ਆਪਣੇ ਘਰੇ। ਮੈਨੂੰ ਇਹਨਾਂ ਨੇ ਫੋਨ ਕੀਤਾ ਵਾ ਕਿ ਤੁਹਾਡੇ ਬਾਹਰ ਦੀ ਗੇਟ ਖੁੱਲਾ ਪਿਆ ਵਾ ਤੇ ਬਾਹਰ ਦਾ ਤਾਲਾ ਟੁੱਟਾ ਪਿਆ ਵਾ। ਤੇ ਮੈਨ- ਮੈਂ ਉਸੇ ਵੇਲੇ ਭਾਜੀ ਐਸਐਚਓ ਨੂੰ ਫੋਨ ਕੀਤਾ ਵਾ ਵਰਪਾਲ ਥਾਣੇ। ਮੈਂ ਕਿਹਾ, ਭਾਜੀ, ਆਹ ਗੱਲ ਹੋਈ ਆ ਤੇ ਮੈਂ ਕਿਹਾ ਤੁਸੀਂ ਜਾ ਕੇ ਵੇਖੋ। ਉਹਨਾਂ ਨੇ ਮੌਕੇ ਤੇ ਬੰਦੇ ਘੱਲੇ ਆ। ਉਹ ਕਹਿੰਦੇ ਕਿ ਜਾ ਕੇ ਬੰਦੇ ਲਓ, ਮੌਜੂਦਗੀ ਦੇ ਵਿੱਚ ਵੇਖੋ ਕੀ ਕੀ ਗਿਆ ਵਾ। ਭਾਜੀ, ਮੇਰੇ ਬੱਚੇ ਦੇ ਕੱਪੜੇ ਤੇ ਮੇਰੀ ਪੋਤਰੀ ਦੇ, ਉਹ ਸਾਰਾ ਕੁਝ ਇੱਥੇ ਹੀ ਆ। ਜੋ ਸਮਾਨ ਆ, ਸਮਾਨ ਦੇ ਵਿੱਚ ਦੋ ਗਏ ਜੇ, ਕੀ ਕਹਿੰਦੇ ਆ, ਏਸੀ ਤੇ ਦੋ ਸਿਲੰਡਰ ਗਏ ਆ ਤੇ ਜਿਹੜੀਆਂ ਘਰ ਦੀਆਂ ਟੈਲਾਂ, ਚੋਰ ਟੈਲਾਂ ਨਹੀਂ ਲੈਂਦੇ, ਨਾ ਕੋਈ ਉੱਥੋਂ ਦੂਜਾ ਸਮਾਨ ਚੁੱਕਦੇ ਆ, ਦਰਾਜ ਫੋਲਦੇ ਆ, ਨਾ ਕਿ ਬੈੱਡ। ਬੈਂਕ ਨੂੰ ਜ਼ਰੂਰ ਲੋਨ ਹੈਗਾ ਸੀ, ਇਹਨੂੰ ਇਹੋ ਹੀ ਹੈਗਾ ਸੀ ਕਿ ਬੈਂਕ ਵਾਲੇ ਬੈੱਡ ਨਾ ਲੈ ਜਾਣ ਤੇ ਮੈਂ ਇਹਨਾਂ ਨੂੰ ਪਾੜ ਦੇਵਾਂ, ਸ਼ੀਸ਼ੇ ਤੋੜ ਦੇਵਾਂ, ਹੈਂ, ਬੈਂਕ ਵਾਲਿਆਂ ਨੂੰ ਮੈਂ ਖ- ਖੰਡਰ ਦੇਵਾਂ। ਚਲੋ ਸਾਨੂੰ ਨਹੀਂ ਕੋਈ ਮਤਲਬ, ਮੇਰੇ ਪੁੱਤ ਨੇ ਜੇ ਕਰਾਇਆ ਸੀ, ਆਪਣੀ ਮਿਹਨਤ ਦੀ ਕਰਵਾਈ ਸੀ, ਪੁੱਤ ਦੀ ਮੇਰੀ ਦੀ ਕਮਾਈ ਗਈ ਸੀ, ਹੋਰ ਕਿਸੇ ਦੀ ਕਮਾਈ ਨਹੀਂ ਸੀ। ਜੇ
ਤੁਹਾਡਾ ਕਿਤੇ ਸ਼ੱਕ ਹੈਗਾ ਕਿ ਤੁਹਾਨੂੰ ਕਿਤੇ ਸ਼ੱਕ ਹੈ?
ਮੈਨੂੰ ਮੇਰੇ ਸਹੁ- ਅਹ ਮੇਰੇ ਮੁੰਡੇ ਦੇ ਸਹੁਰਿਆਂ ਤੇ ਸ਼ੱਕ ਆ ਕਿ ਉਹਨਾਂ ਨੇ ਇਹ ਕਾਰਵਾਈ ਕਰਾਈ ਆ। ਉਹਦਾ ਸਹੁਰਾ ਦੋ ਤਿੰਨ ਦਿਨ ਹੋ ਗਿਆ ਥਾਣੇ ਜਾ ਕੇ ਕਹਿ ਰਿਹਾ ਲਿਸਟ ਬਣਾ ਕੇ, ਸਾਰਾ ਕੁਝ ਮੇਰਾ, ਸਾਰਾ ਕੁਝ ਮੇਰਾ, ਮੈਂ ਦਿੱਤਾ। ਜਦ ਕਿ ਮੇਰੇ ਤੁਸੀਂ ਜਿੱਥੇ ਮੇਰੇ ਪੁੱਤ ਦਾ ਵਿਆਹ ਆ, ਮੇਰੇ ਗਲੀ ਮਹੱਲੇ ਨੂੰ ਪੁੱਛ ਸਕਦੇ ਜੇ, ਇੱਕ ਅਲਮਾਰੀ, ਇੱਕ ਫਰਿੱਜ ਤੇ ਇੱਕ ਇਹ ਲਿਆਈ ਸੀ ਜੇ ਅਲਮਾ- ਅਹ ਕੀ ਕਹਿੰਦੇ ਆ, ਅਲਮਾਰੀ, ਫਰਿੱਜ ਤੇ ਐਲਸੀਡੀ। ਐਲਸੀਡੀ ਵੀ ਇਹ ਲਾ ਕੇ ਲੈ ਗਈ ਆ। ਉੱਤੋਂ ਕਹਿੰਦੀ ਪਈ ਆ, ਇਹਨੇ ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਅਦਾਲਤ ਵਿੱਚ ਇਹ ਗੱਲ ਕਹੀ ਆ ਕਿ ਮੇਰੀ ਐਲਸੀਡੀ ਗੁੰਮ ਹੋ ਗਈ। ਜੇ ਉਦੋਂ ਐਲਸੀਡੀ ਗੁੰਮ ਹੋਈ ਬੰਦ ਦਰਵਾਜ਼ਿਆਂ ਦੇ ਵਿੱਚ, ਅੱਜ ਅੱਠ ਤਰੀਕ ਨੂੰ, ਇਹ ਸੱਤ ਤਰੀਕ ਦੀ ਰਾਤ ਇਹ ਚੋਰੀ ਹੋਣ ਡਈ ਆ। ਬੰਦਾ ਪੁੱਛੇ, ਉਦੋਂ ਐਲਸੀਡੀ ਚੁੱਕ ਲਈ ਤੇ ਹੁਣ ਏਸੀ ਚੁੱਕ ਕੇ ਲੈ ਗਏ। ਚੋਰ ਏਸੀ ਲਾਉਂਦੇ ਆ ਬ- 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 ਹੈਗੇ ਸੀ ਬੱਤੀ ਵਾਲੇ, ਪੌੜੀਆਂ ਕਿੱਥੋਂ ਲਿਆਏ? ਇਹਦਾ ਮਤਲਬ ਕੀ ਆ, ਬੜੀ ਹਲੀਮੀ ਨਾਲ ਕੰਮ ਹੋਇਆ ਵਾ। ਇਹ ਸਾਰਾ ਕੁਝ ਪੌੜੀ ਲਾ ਲੂ ਕੇ ਬੜੇ ਤਰੀਕੇ ਨਾਲ ਚੀਜ਼ਾਂ ਲਾਈਆਂ ਗਈਆਂ। ਉੱਤੇ ਬੈੱਡ ਖਿਲਰੇ ਪਏ ਡਬਲ ਸਟੋਰੀ ਦੇ, ਜੋ ਵੀ ਆ, ਮੇਰੇ ਪੁੱਤ ਦਾ ਤੇ ਮੇਰੇ ਪੋਤਰੀ ਦੇ ਕੱਪੜੇ ਸਾਰੇ ਥੱਲੇ ਖਲਾਰਾ ਇਸ ਤਰ੍ਹਾਂ ਪਾਇਆ ਵਾ ਕਿ ਸ਼ੋਅ ਹੋਵੇ ਕਿ ਚੋਰੀ ਹੋਈ ਆ। ਇਹ ਚੋਰੀ ਨਹੀਂ ਗੀ, ਉਹਨਾਂ ਦੀ ਸਾਜ਼ਿਸ਼ ਆ। ਸਾਰਾ ਸਮਾਨ ਉਹ ਚੁੱਕ ਕੇ ਲੈ ਗਏ ਆ। ਦੋ ਸਿਲੰਡਰ ਸੀ ਤੇ ਨਾਲ ਦੋ ਏਸੀ ਲੈ ਗਈ ਆ ਤੇ ਜੋ ਘਰ ਦਾ ਸਮਾਨ ਸੀ ਮੇਰੇ ਬੱਚੇ ਦਾ, ਹੀਟਰ ਵਗੈਰਾ ਜੋ ਵੀ ਆ, ਉਹ ਸਾਰਾ ਕੁਝ ਲੈ ਕੇ ਗਾਂਹ ਗਏ ਆ।
ਤੁਸੀਂ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ ਕੀਤੀ?
ਮੈਂ ਪੁਲਿਸ ਨੂੰ ਪਹਿਲਾਂ ਹੀ ਇਹ ਗੱਲ ਕਹੀ ਆ, ਮੈਂ ਕਿਹਾ ਭਾਜੀ ਮੇਰੇ ਬੱਚੇ ਦੀ ਚੋਰੀ ਹੋਈ ਆ। ਮੈਂ ਉਹਨਾਂ ਨੂੰ ਕਿਹਾ ਹੋਇਆ ਸੀ ਕਿ ਜਿੱਦਣ ਬੈਂਕ ਆਏਗੀ, ਆਪਣਾ ਕੁੜਕੀ ਕਰਕੇ ਜਾਏਗੀ ਸਮਾਨ, ਉਦਣ ਸਮਾਨ ਮੇਰੇ ਪੁੱਤ ਦੀ ਹੀ ਮਿਹਨਤ ਦੀ ਕਮਾਈ ਦਾ। ਮੇਰੇ ਪੁੱਤ ਨੇ ਫਰਨੀਚਰ ਬਣਾਇਆ, ਰਸੋਈ ਸਾਰੀ ਤਿਆਰ ਕੀਤੀ। ਅੰਦਰ ਵੇਖੋ, ਚੋਰਾਂ ਨੇ ਟੈਲਾਂ ਤੱਕ ਨਹੀਂ ਛੱਡੀਆਂ। ਗੇਟ ਦੇ ਉੱਤੇ ਇੰਨੀਆਂ ਟੈਲਾਂ ਸੀ ਮਕਾਨ ਦੀਆਂ, ਪੂਰੇ ਉੱਤੇ ਲੈਵਲ ਤੇ ਲਾਉਣੀਆਂ ਸੀ ਉਹਨੇ ਟੈਰਿਸ ਤੇ। ਉਹ ਟੈਲਾਂ ਕਿੱਦਾਂ ਚੁੱਕ ਕੇ ਲੈ ਸਕਦੇ ਚੋਰ? ਕੀ ਚੋਰਾਂ ਦੇ ਘਰ ਟੈਲਾਂ ਦਾ ਹੀ ਭੁੱਖ ਹੈਗੀ ਸੀ? ਸਮੈਕੀ ਸਮੈਕ ਵਾਲੇ ਜਿਹੜੇ ਹੁੰਦੇ ਨਾ, ਨਸ਼ਈ ਵਾਲੇ, ਉਹ ਚੀਜ਼ਾਂ ਚੋਰੀ ਕਰਦੇ ਆ, ਉਹ ਟੈਲਾਂ ਚੋਰੀ ਨਹੀਂ ਕਰਦੇ, ਨਾ ਕਿ ਉਹ ਏਸੀ ਲਾਉਣ ਜਾਂਦੇ ਆ। ਠੀਕ ਹੈ, ਜਿਹੜੀ ਗੱਲ ਆ ਉਹਨਾਂ ਨੂੰ ਚੁੱਭਦੀ ਆ, ਮੈਨੂੰ ਸਭ ਪਤਾ ਵਾ। ਇਹ ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਨੇ ਹੀ ਕੰਮ ਕੀਤਾ ਇਹ ਵਾਲਾ।
ਤੁਸੀਂ ਇਹ ਚੋਰੀ ਦਾ ਜ਼ਿੰਮੇਵਾਰ ਆਪਣੇ ਪੁੱਤਰ ਦੇ ਸਹੁਰੇ ਨੂੰ ਮੰਨਦੇ ਜੇ?
ਮੈਂ ਮੇਰੇ ਪੁੱਤ ਦੇ ਸਹੁਰੇ ਹੀ ਆ, ਇੱਕ ਜਗਰਾਜ ਆ ਜਿਹੜਾ ਉਹਨਾਂ ਦੇ ਨਾਲ ਮਿਲ ਕੇ, ਇੱਕ ਚਰਨਜੀਤ, ਉਹ ਮੇਰੇ ਭਰਾ ਦਾ ਜਵਾਈ ਆ। ਇਹ ਤਿੰਨੇ ਤੇ ਦੋ ਜਿਹੜੇ ਹੈਗੇ ਆ ਹੈ ਉੱਥੇ ਇਬਨ ਵਿੱਚ ਜਿਹੜੇ ਮੁੰਡੇ ਸਾਹਿਲ ਤੇ ਪ੍ਰਿੰਸ ਆ, ਇਹ ਪੰਜਾਂ ਜਾਣਿਆਂ ਨੇ ਰਲ ਕੇ ਕਾਰਵਾਈ ਕੀਤੀ ਆ। ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਮੈਂ ਪੁ- ਪੁਲਿਸ ਤੋਂ ਇਹ ਮੰਗ ਕਰਦੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਪੁੱਤ ਦੀ ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹ ਮੈਨੂੰ ਦਿੱਤੀਆਂ ਜਾਣ, ਕਿ ਉਹ ਮੇਰਾ ਪੁੱਤ ਤੇ ਮੇਰੇ ਕੋਲ ਨਹੀਂ ਆ ਸਕਿਆ। ਮੈਂ ਉਹਦੇ ਚੀਜ਼ਾਂ ਵੇਖ ਵੇਖ ਕੇ ਉਮਰ ਤੇ ਕੱਢੂੰਗੀ, ਜੋ ਮਰਜ਼ੀ ਆ। ਇਹ ਵਰਤਣ ਵਾਲੀਆਂ ਤੇ ਰਹਿ ਨਹੀਂ ਗਈਆਂ, ਜੰਗਾਲ ਪੈ ਗਿਆ ਚੀਜ਼ਾਂ ਨੂੰ। ਬਾਕੀ ਕੋਈ ਗੱਲ ਨਹੀਂ, ਮੈਂ ਉਹਨੂੰ ਉਹਦੇ ਘਰ ਨਹੀਂ ਜਾਣ ਦੇਣੀਆਂ। ਮੇਰੇ ਪੋਤਰੀ ਦੇ ਕੱਪੜੇ ਉਹ ਮੈਂ ਵੇਖਿਆ ਕਰੂੰਗੀ, ਮੇਰੇ ਪੁੱਤ ਦੇ ਕੱਪੜੇ ਆ, ਉਹ ਵਰਦੀਆਂ ਉਹਨਾਂ ਨੇ ਥੱਲੇ ਪੈਰਾਂ ਦੇ ਘਚੋਲੀਆਂ ਨੇ। ਚੋਰ ਫੜ ਫੜ ਕੇ ਇੱਕ ਕੱਪੜਾ ਥੱਲੇ ਮਿੱਟੀ ਦੇ ਵਿੱਚ ਰੋਲਦਾ ਨਹੀਂ ਆ, ਉਹਨੂੰ ਇੰਨਾ ਵਕਤ ਨਹੀਂ ਹੁੰਦਾ। ਉਹ ਚੋਰੀ ਕਰਨ ਲੱਗਿਆ ਦਸ ਮਿੰਟ ਲਾਉਂਦਾ ਵਾ, ਆਪਣੀਆਂ ਜਿਹੜੀਆਂ ਚੀਜ਼ਾਂ ਬਰਾਮਦ ਕਰਨ ਵਾਲੀਆਂ ਉਹ ਲੈ ਕੇ ਗਾਂਹ ਜਾਂਦੇ ਆ।
ਠੀਕ ਹੈ। ਆਈਟੀਆਈ ਕੋਲੋਂ ਚੋਰੀ ਹੋਈ ਦੇ ਬਾਰੇ?
ਇਹ ਮ, ਇਹਨਾਂ ਦਾ ਮੁਕੱਦਮਾ ਨੰਬਰ ਇੱਕ ਸੌ ਪਚਾਸੀ ਬਟਾ ਤੇਈ ਜਿਹੜਾ ਵਾ ਉਹ ਦਰਜ ਆ ਭੈਣ ਜੀ ਉਹਨਾਂ ਦਾ। ਇਹਨਾਂ ਵੱਲੋਂ ਇਹਨਾਂ ਦਾ ਬੇਟਾ ਸੀਗਾ ਜੀਆਰਪੀ ਦੇ ਵਿੱਚ ਤੇ ਉਹਦੀ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜੀ ਹੀ ਉਸ ਕੋਠੀ ਦੇ ਵਿੱਚ ਮੌਤ ਹੋ ਗਈ ਸੀ, ਉਸ ਸਬੰਧ ਚ ਪਰਚਾ ਦਰਜ ਆ। ਉਸ ਕੋਠੀ 'ਚ ਅੱਜ ਕਹਿੰਦੇ ਆ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਆਪਣੇ ਅਹ, ਉਹ ਮੁੰਡੇ ਦੇ ਜਿਹੜੇ ਇਨਲਾਜ਼ ਆ ਉਹਨਾਂ ਨਾਲ, ਉਹ ਵੀ ਪੁਲਿਸ ਡਿਪਾਰਟਮੈਂਟ ਦੇ ਨਾਲ ਹੀ ਰਿਲੇਟਡ ਆ। ਤੇ ਇਹਨਾਂ ਨੂੰ ਡਾਊਟ ਆ ਕਿ ਉਹਨਾਂ ਨੇ ਉੱਥੋਂ ਸਮਾਨ ਜਿਹੜਾ ਸਾਡਾ ਕੱਢ ਲਿਆ ਵਾ। ਉਹ ਅਸੀਂ ਵੈਰੀਫਾਈ ਕਰਕੇ ਜੋ ਵੀ ਉਹਦੇ ਵਿੱਚ ਇਹਨਾਂ ਦਾ ਲਾਸ ਹੋਇਆ ਹੋਊਗਾ ਜਾਂ ਅਹ, ਉਹਨਾਂ ਨੂੰ ਵੀ ਬੁਲਾ ਲਾਂਗੇ। ਜੋ ਵੀ ਗੱਲ, ਜੋ ਵੀ ਅਹ, ਹਾਲਾਤ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਆ ਕਾਨੂੰਨੀ ਕਾਰਵਾਈ ਕਰਾਂਗੇ।
ਤੁਹਾਡਾ।